ਸੋ ਇਹ ਸਾਰੀ ਗਵਰਨਮੈਂਟ ਆਫ ਇੰਡੀਆ ਦੀ ਸ਼ਰਾਰਤ ਹੈ। ਇੱਕ ਵਾਰੀ ਅਠਾਸੀ ਦੇ ਵਿੱਚ ਇਹਨਾਂ ਨੇ ਗੇਟ ਖੋਲ੍ਹਤੇ ਸੀਗੇ ਸਿੱਖਾਂ ਨੂੰ ਡਰਾਉਣ ਦੇ ਲਈ ਕਿ ਜੇ ਤੁਸੀਂ ਖਾਲਿਸਤਾਨ ਮੰਗੋਗੇ ਤਾਂ ਅਸੀਂ ਇਹ ਹਾਲਤ ਤੁਹਾਡੀ ਕਰ ਦੇਵਾਂਗੇ। ਹੁਣ ਫੇਰ ਕੀਤੀ ਹੈ ਤੇ ਕੋਈ ਫੌਜ ਨਜ਼ਰ ਨਹੀਂ ਆਈ, ਕੋਈ ਬੀ ਐਸ ਐਫ ਨਹੀਂ ਨਜ਼ਰ ਆਈ। ਜਦੋਂ ਵੀ ਪੰਜਾਬ ਤੇ ਪੰਜਾਬੀਆਂ ਤੇ ਸਿੱਖਾਂ ਦੇ ਉੱਤੇ ਮੁਸੀਬਤ ਆਈ ਹੈ ਤਾਂ ਫੌਜ ਆਪਣੇ ਬੈਰਕਾਂ ਚੋਂ ਬਾਹਰ ਨਹੀਂ ਨਿਕਲੀ। ਉੱਨੀ ਸੌ ਚੁਰਾਸੀ 'ਚ ਜਦੋਂ ਰਾਜੀਵ ਗਾਂਧੀ ਨੇ ਕਤਲੇਆਮ ਕਰਾਇਆ ਸੀ, ਉਸ ਵੇਲੇ ਵੀ ਫੌਜ ਫੌਜ ਦਾ ਫਰਜ਼ ਸੀਗਾ ਕਿ ਬੈਰਕਾਂ ਚੋਂ ਬਾਹਰ ਆਵੇ ਤੇ ਲੋਕਾਂ ਦੀ ਰੱਖਿਆ ਕਰੇ, ਪਰ ਫੌਜ ਬਾਹਰ ਨਹੀਂ ਨਿਕਲੀ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਅੱਜ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਪਿੰਡਾਂ ਦਾ ਦੌਰਾ ਕੀਤਾ। ਇਸ ਮੌਕੇ ਪ੍ਰੈਸ ਨਾਲ ਗੱਲਬਾਤ ਦੌਰਾਨ ਉਹਨਾਂ ਕਿਹਾ ਕਿ ਭਾਖੜਾ, ਪੌਂਗ ਡੈਮ ਅਤੇ ਰਣਜੀਤ ਸਾਗਰ ਡੈਮਾਂ ਦਾ ਕੰਟਰੋਲ ਯੂਐਨਓ ਦੇ ਕੰਟਰੋਲ ਹੇਠ ਹੋਣ, ਤਾਂ ਜੋ ਇੰਡੀਆ ਹਕੂਮਤ ਜੋ ਮਨਮਰਜ਼ੀ ਕਰਦੀ ਹੈ, ਉਸ ਜ਼ਬਰ ਤੋਂ ਪੰਜਾਬ ਦੇ ਲੋਕ ਬਚ ਸਕਣ। ਉਹਨਾਂ ਕਿਹਾ ਕਿ ਸਰਕਾਰਾਂ ਨੇ ਸਰਹੱਦੀ ਖੇਤਰ ਦੀ ਬਹੁਗਿਣਤੀ ਸਿੱਖ ਵਸੋਂ ਅਤੇ ਨਾਲ ਲੱਗਦੇ ਲਹਿੰਦੇ ਵੱਲ ਦੇ ਪੰਜਾਬ ਪਾਕਿਸਤਾਨ ਨੂੰ ਸਬਕ ਸਿਖਾਉਣ ਦਾ ਘਿਨਾਉਣਾ ਕਾਰਨਾਮਾ ਕੀਤਾ ਹੈ। ਪਾਕਿਸਤਾਨ ਵਿੱਚ ਸਿੱਖਾਂ ਦੇ ਮੁਕੱਦਸ ਧਾਰਮਿਕ ਅਸਥਾਨ ਨੂੰ ਪਾਣੀ ਵਿੱਚ ਡੋਬ ਕੇ ਉੱਨੀ ਸੌ ਚੁਰਾਸੀ ਦੀ ਯਾਦ ਦੁਬਾਰਾ ਦੁਹਰਾਈ ਹੈ।
ਸੋ ਲੋਕਾਂ ਦੇ ਹਾਲਾਤ ਬਹੁਤ ਬੁਰੇ ਹੈਗੇ ਆ ਤੇ ਸਰਕਾਰ ਚੁੱਪ ਕਰਕੇ ਬੈਠੀ ਹੈ। ਤੇ ਜਿਹੜੀ ਮੈਨੇਜਮੈਂਟ ਹੈ ਉਹ ਇਹ ਹੈ ਕਿ ਸਾਡੀਆਂ ਤਿੰਨ ਡੈਮਸ ਹੈਗੀਆਂ, ਇੱਕ ਤਾਂ ਭਾਖੜਾ ਹੈਗੀ ਹੈ, ਇੱਕ ਬਿਆਸ ਹੈ, ਇੱਕ ਰਾਵੀ ਦੇ ਉੱਤੇ ਹੈ ਰਣਜੀਤ ਸਾਗਰ ਡੈਮ, ਪੌਂਗ ਡੈਮ ਬਿਆਸ ਦੇ ਉੱਤੇ ਹੈ, ਗੋਬਿੰਦ ਸਿੰਘ ਸਰੋਵਰ ਭਾਖੜਾ ਦੇ ਉੱਤੇ ਹੈਗਾ। ਪਰ ਜਿਹੜੀ ਕਮੇਟੀ ਬਣਾਈ ਹੋਈ ਹੈ, ਗੌਰਮੈਂਟ ਦੇ ਕੋਲੇ ਸਾਰੇ ਸਾਧਨ ਹੈਗੇ ਹੈ ਕਿ ਕਿੰਨੀ ਕਿੰਨੀ ਬਰਫ਼ ਚੋਟੀਆਂ ਤੋਂ ਢਲ ਰਹੀ ਹੈ ਤੇ ਕਿੰਨਾ ਪਾਣੀ ਆ ਰਿਹਾ ਹੈ ਬਾਰਿਸ਼ ਦਾ, ਸਾਰਾ ਡੇਟਾ ਹੈਗਾ। ਤੇ ਸੈਂਟਰ ਦੀ ਸਰਕਾਰ ਇਹ ਗੇਟ ਇਹਨਾਂ ਦੇ ਟਾਈਮ ਸਿਰ ਖੋਲ੍ਹ ਨਹੀਂ ਰਹੀ ਕਿ ਸਰੋਵਰ ਜੇ ਭਰ ਜਾਣਗੇ ਤਾਂ ਫਿਰ ਇਹ ਸਰੋਵਰ ਦੇ ਉੱਤੋਂ ਦੀ ਪਾਣੀ ਚੱਲੂਗਾ। ਇਹਨਾਂ ਨੂੰ ਚਾਹੀਦਾ ਹੈ ਕਿ ਜਿਵੇਂ ਜਿਵੇਂ ਸੈਟੇਲਾਈਟ ਤੋਂ ਇਹਨਾਂ ਨੂੰ ਇਤਲਾਹ ਮਿਲਦੀ ਹੈ ਕਿ ਕਿੰਨੀ ਬਰਫ਼ ਢਲ ਰਹੀ ਹੈ, ਕਿੰਨੀ ਬਾਰਿਸ਼ ਹੋ ਰਹੀ ਹੈ, ਤੇ ਨਾਲ ਦੀ ਨਾਲ ਗੇਟ ਖੋਲ੍ਹਦੇ ਰਹਿਣ, ਜਿਹਦੇ ਨਾਲ ਸਰੋਵਰ ਥੋੜ੍ਹੇ ਜਿਹੇ ਖਾਲੀ ਹੋਣ ਤੇ ਨਵਾਂ ਪਾਣੀ ਉਹਦੇ ਵਿੱਚ ਵਿਸ਼ਰਾਮ ਆ ਕੇ ਕਰੇ। ਸੋ ਇਹ ਸਾਰੀ ਗਵਰਨਮੈਂਟ ਆਫ ਇੰਡੀਆ ਦੀ ਸ਼ਰਾਰਤ ਹੈ।
ਇੱਕ ਵਾਰੀ ਉੱਨੀ ਸੌ ਅਠਾਸੀ ਦੇ ਵਿੱਚ, ਅਠਾਸੀ ਦੇ ਵਿੱਚ ਇਹਨਾਂ ਨੇ ਗੇਟ ਖੋਲ੍ਹਤੇ ਸੀਗੇ ਸਿੱਖਾਂ ਨੂੰ ਡਰਾਉਣ ਦੇ ਲਈ ਕਿ ਜੇ ਤੁਸੀਂ ਖਾਲਿਸਤਾਨ ਮੰਗੋਗੇ ਤਾਂ ਅਸੀਂ ਇਹ ਹਾਲਤ ਤੁਹਾਡੀ ਕਰ ਦੇਵਾਂਗੇ। ਹੁਣ ਫੇਰ ਕੀਤੀ ਹੈ ਤੇ ਕੋਈ ਫੌਜ ਨਜ਼ਰ ਨਹੀਂ ਆਈ, ਕੋਈ ਬੀ ਐਸ ਐਫ ਨਹੀਂ ਨਜ਼ਰ ਆਈ। ਜਦੋਂ ਵੀ ਪੰਜਾਬ ਤੇ ਪੰਜਾਬੀਆਂ ਤੇ ਸਿੱਖਾਂ ਦੇ ਉੱਤੇ ਮੁਸੀਬਤ ਆਈ ਹੈ ਤਾਂ ਫੌਜ ਆਪਣੇ ਬੈਰਕਾਂ ਚੋਂ ਬਾਹਰ ਨਹੀਂ ਨਿਕਲੀ। ਉੱਨੀ ਸੌ ਚੁਰਾਸੀ 'ਚ ਜਦੋਂ ਰਾਜੀਵ ਗਾਂਧੀ ਨੇ ਕਤਲੇਆਮ ਕਰਾਇਆ ਸੀ, ਉਸ ਵੇਲੇ ਵੀ ਫੌਜ ਫੌਜ ਦਾ ਫਰਜ਼ ਸੀਗਾ ਕਿ ਬੈਰਕਾਂ ਚੋਂ ਬਾਹਰ ਆਵੇ ਤੇ ਲੋਕਾਂ ਦੀ ਰੱਖਿਆ ਕਰੇ, ਪਰ ਫੌਜ ਬਾਹਰ ਨਹੀਂ ਨਿਕਲੀ। ਅੱਜ ਫੇਰ ਅਸੀਂ ਦੇਖਦੇ ਹਾਂ ਕਿ ਫੌਜ ਬਾਹਰ ਨਹੀਂ ਨਿਕਲ ਰਹੀ। ਜਿਹੜਾ ਸਾਡਾ ਡੀਐਮ ਹੈ, ਡਿਸਟ੍ਰਿਕਟ ਮੈਜਿਸਟ੍ਰੇਟ, ਡੀਸੀ ਹੈ, ਕਾਨੂੰਨ ਦੇ ਮੁਤਾਬਕ ਉਹ ਕਿਸੇ ਵੇਲੇ ਵੀ ਆਰਡਰ ਕਰ ਸਕਦਾ ਕਿ ਫੌਜ ਬਾਹਰ ਆਵੇ ਤੇ ਇੱਥੇ ਲੋਕਾਂ ਦੀ ਸੇਵਾ ਕਰੇ ਤੇ ਬੰਦਾਂ ਨੂੰ ਬਚਾਵੇ, ਸਾਰਾ ਕੁਝ ਹੈ। ਪਰ ਕੋਈ ਵੀ ਡੀਸੀ ਆਪਣਾ ਜਿਹੜੀ ਤਾਕਤ ਹੈ ਕਾਨੂੰਨੀ, ਉਹ ਵਰਤ ਨਹੀਂ ਰਿਹਾ। ਫਿਰ ਜਿਹੜੀ ਅੰਗਰੇਜ਼ਾਂ ਨੇ ਉਨਾ ਚਿਰ ਇਹ ਚੀਜ਼ ਰਹੂਗੀ ਤੇ ਸੈਂਟਰ ਦੀ ਸਰਕਾਰ ਦੇ ਕੋਲੇ ਹੁਣ ਦੋ ਚੀਜ਼ਾਂ ਹੈਗੀਆਂ ਕਿਸੇ ਨੂੰ ਬਰਬਾਦ ਕਰਨ ਦੇ ਲਈ। ਪਹਿਲਾਂ ਟੈਂਕ ਹੁੰਦੇ ਸੀਗੇ, ਤੋਪਾਂ ਹੁੰਦੀਆਂ ਸੀਗੀਆਂ, ਬੰਦੂਕਾਂ ਹੁੰਦੀਆਂ ਸੀ। ਹੁਣ ਸਰਕਾਰ ਦੇ ਕੋਲੇ ਐਟਮ ਬੰਬ ਵੀ ਹੈ ਤੇ ਡੈਮਾਂ ਵੀ ਹੈਗੀਆਂ, ਜਿਹੜੀਆਂ ਮੈਂ ਤੁਹਾਨੂੰ ਦੱਸਿਆ। ਜਿਹੜੀਆਂ ਡੈਮਸ ਹੈ, ਇਹਨਾਂ ਦਾ ਪਾਣੀ ਜੇ ਖੋਲ੍ਹ ਦਿੱਤਾ ਜਾਵੇ, ਇਹ ਸਾਰਾ ਪੰਜਾਬ ਲਹਿੰਦੇ ਵੱਲ ਦਾ ਤੇ ਚੜ੍ਹਦੇ ਵਾਲੇ ਵਾਲੇ ਦਾ ਇਹ ਰੁੜ ਜੂਗਾ। ਤੇ ਇਸ ਨੂੰ ਹਾਈਡਰੋਲੋਜੀਕਲ ਵਾਰ ਕਹੀਦਾ। ਇੱਕ ਤਾਂ ਐਟੋਮਿਕ ਵਾਰ ਹੋਇਆ, ਇੱਕ ਹਾਈਡਰੋਲੋਜੀਕਲ ਵਾਰ ਹੋਇਆ। ਕੋਈ ਬੰਦੂਕ ਦੀ ਲੋੜ ਨਹੀਂ, ਕੋਈ ਟੈਂਕ ਦੀ ਲੋੜ ਨਹੀਂ। ਸਾਨੂੰ ਖਤਮ ਕਰਨ ਦੇ ਲਈ ਇਹ ਦੋਨੋਂ ਐਟਮ ਬੰਬ ਵੀ ਇਸਤੇਮਾਲ ਕਰ ਸਕਦੇ ਆ ਤੇ ਪਾਣੀ ਵੀ ਇਸਤੇਮਾਲ ਕਰ ਸਕਦੇ ਆ।